ਨਾਲਾ ਖਾਲੀ
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਸਵੇਰ ਦੇ ਸਾਢੇ ਸੱਤ ਵਜੇ ਦਾ ਟਾਈਮ ਹੋ ਚੁੱਕਿਆ। ਸੋ ਬੰਦੇ ਭਾਈ ਸਾਰੇ ਸੇਵਾਦਾਰ ਵਨ ਬਾਈ ਵਨ ਕਰਕੇ ਆ ਰਹੇ ਨੇ ਤੇ ਅੱਜ ਤੋਂ ਸ਼ੁਰੂ ਕਰਨੀ ਹੈ ਜੀ ਕਣਕ ਦੀ ਸੇਵਾ, ਕਣਕ ਦੀ ਗ੍ਰਾਹੀ ਦੀ ਸੇਵਾ। ਤੇ ਟਰਾਲੀ ਪਾ ਲਿਆਂਦੀ ਸਿੰਗਲ ਟਾਇਰ ਪਿੱਛੇ। ਹੂੰ ਫੇਰਿਆ ਕੱਪੜਾ, ਮੈਂ ਤਾਂ ਕਹਤਾ ਦੋ ਨਾ ਛੇ ਥੈਲੇ ਵਾਲੀਆਂ ਪੱਲੀਆਂ ਪਾ ਲਈਏ ਵਿੱਚ।
ਟਰਾਲੀ ਤਾਂ ਪਿੱਛੇ ਤਾਂ ਗਿੱਲੀ ਪਈ ਹੈ ਯਾਰ। ਹਾਂ, ਕਣਕ ਜਿਹੜੀ ਹੇਠ ਗਿੱਲੀ ਹੋ ਗਈ ਯਾਰ।
ਬੁੱਗੇ ਐਂ ਕਰ ਜਾ, ਲਿਆ ਅੰਦਰੋਂ ਪੱਲੀਆਂ ਲਿਆ ਚੱਕ ਕੇ ਦੋ ਗੁਰਜੀਵਨ ਗਣੀ ਤੇ ਕਹ ਦੋ ਪੱਲੀਆਂ ਲਿਆ ਛੇ ਛੇ ਥੈਲੇ ਵਾਲੀਆਂ। ਆਪਾਂ ਨੇ ਇੱਕ ਤਾਂ ਥੱਲੇ ਪਾ ਦੇਣੀ, ਇੱਕ ਸਾਈਡ 'ਚ ਆਪਣੇ ਹੱਥ ਤੱਕ ਕੇ ਦੇਖੀ ਸਰ ਜਾਣਾ, ਲੋਟ ਆ ਜਾਣਾ ਕੰਮ, ਕਣਕ ਖਰਾਬ ਹੋਊਗੀ ਫਿਰ।
ਯਾਰ ਉਹ ਵੀ ਗਿੱਲੀ ਹੈ, ਖਰਾਬ ਹੋ ਜਾਣੀ ਕਣਕ।
ਤੇ ਪਿੰਡ 'ਚ ਨੂੰ ਦਿੰਨੇ ਆ ਜੀ ਵਾਕ ਰਾਉਂਡ। ਹੁਣ ਪੂਰਾ ਅਨਾਉਂਸਮੈਂਟ ਸਵੇਰੇ ਵੀ ਕਰਾਤੀ ਤੇ ਬਾਕੀ ਰਾਤ ਵੀ ਕਰਾਤੀ, ਪਰ ਕੱਲ ਸਵੇਰੇ ਵੀ ਕਰਾਤੀ ਤੀ, ਪਰਸੋਂ ਵੀ ਕਰਾਤੀ ਤੀ। ਹੁਣ ਤਕਰੀਬਨ ਸਾਰਿਆਂ ਦਾ ਦੇਖਦੇ ਆਂ ਬੰਦੋਬਸਤ ਕਿਵੇਂ ਕਿਵੇਂ ਦਾ ਕਰਿਆ ਵਾ, ਕਿਵੇਂ ਦਾ ਨਹੀਂ, ਹਨਾ। ਚੱਲਦੇ ਹਾਂ ਹੁਣ ਲੈ ਕੇ ਪਹਿਲਾ ਥੈਲਾ ਪ੍ਰਧਾਨ ਜੀ ਦੇ ਘਰ ਤੋਂ ਸ਼ੁਰੂ ਕਰਦੇ ਹਾਂ।
ਵੀਰਾ ਕਹਿੰਦਾ ਜ਼ਰੂਰਤ ਨਹੀਂ।
ਜ਼ਰੂਰਤ ਤਾਂ ਪੈ ਜਾਣੀ ਸੀ। ਇੱਕ ਬੰਦਾ ਟਰਾਲੀ 'ਚ ਆ ਜਾਊ ਕਿ ਪੱਕਾ। ਚਾਚਾ ਇਹਨਾਂ ਨੂੰ ਲਿਖਣਾ, ਇਹਨਾਂ ਨੂੰ ਵੀ ਨਾਲ ਆਪਾਂ ਨੇ ਕਿ ਲੋੜ ਨਹੀਂ ਲਿਖਣ ਦੀ ਇਹਨਾਂ ਦੀ ਕਣਕ ਦੀ। ਅੱਛਾ
ਨਹੀਂ ਮਿੱਠੂ ਮੈਡਮ।
ਓਏ ਉਹ ਫੜ ਲਓ, ਫੜ ਲਓ ਹੈਪੀ ਦਾ ਆ। ਹੁਣ ਤਾਂ ਕਹਿੰਦਾ ਹੁੰਦਾ ਤਾਂ ਕਹਿੰਦਾ ਫੜ ਲਓ ਥੈਲਾ।
ਕਿਹਦੇ ਕਿਹਦੇ ਕਿੰਨੇ? ਓਏ ਉਹ ਥੱਲਾ ਖੁੱਲਿਆ ਹੋਇਆ।
ਕੋਈ ਨਾ ਖੁੱਲਿਆ ਪਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਗਿਆ ਬਸ ਗੱਬੇ ਆ ਗਿਆ ਉਹਦੇ।
ਕਿਹਦੇ ਕਿਹਦੇ ਕਿੰਨੀ ਤੂੰ ਹੈਗੀ ਆ?
ਨਹੀਂ ਨਾਲੇ ਕਹਿੰਦੇ ਲਿਖਣੀ ਲਿਖਣੀ ਹੈ।
ਨਾ ਨਾ, ਘਰ ਤਾਂ ਯਾਦ ਰੱਖਣੇ ਆ।
ਅੱਛਾ ਬਾ ਫਿਰ ਲਿਖੀ ਚਲੋ, ਤੁਹਾਡੇ ਕਹਿੰਦੇ ਆਏ ਹਮਨ ਕਨੀ ਤੇ ਆ ਗਏ ਦੋ ਇਹਨੇ।
ਆ ਤਿੰਨ ਥੈਲੇ ਆ।
ਹਾਂ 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 ਦੋ ਆ ਗਏ ਤਾਂ। ਹਾਂ ਚਲੋ ਫਿਰ।
ਕਿੱਧਰ ਨੂੰ ਚੱਲੀ ਆ ਹੁਣ?
ਨਹੀਂ
ਆ ਗੁਰਜਿੰਦਰ ਨੂੰ ਪੁੱਛ ਲੈ ਯਾਰ, ਹੈਗਾ ਲੱਭ ਲਾ ਬਾਬੇ।
ਕਹਿੰਦਾ ਮੇਰੀ ਤੂੰ ਹੀ ਤੂੰ ਕਿੱਥੇ ਚੱਕ ਲੈ, ਉਹ ਦੇਖ ਲੈ ਉਹਨੇ ਫੇਰ ਇੱਧਰ।
ਕਹਿੰਦਾ ਤੂੰ ਹੀ ਇਹ ਤਾਂ ਵੀ ਟੋਲੀ ਬੈਠ ਬੈਠ ਮੇਰੀ ਹਲੀ ਬੈਠ ਕੇ ਲੱਗ ਗਈ ਫਿਰ ਕੁੜੀ ਨੂੰ। ਹਾਂ, ਉਲਟਾ ਕੰਮ ਹੁੰਦਾ, ਮੰਮੀ ਬੈਠਦੇ ਹਨ, ਨਹੀਂ ਬੈਠਣਾ ਹੱਡੀ ਦੁਖਣ ਲੱਗ ਜਾਂਦੇ।
ਇਹ ਆ ਭਾਈ ਕੈਨੇਡਾ ਵਾਲਾ ਮੁੰਡਾ। ਕਿੰਨੇ ਟਾਈਮ ਬਾਅਦ ਆਇਆ ਵੀਰ ਇੱਥੇ ਹੁਣ?
ਸੱਤ ਸਾਲ ਬਾਅਦ।
ਸੱਤ ਸਾਲਾਂ ਬਾਅਦ। ਕਮਾਲ ਹੋ ਗਿਆ ਨਾ, ਦੇਖ ਲੈ ਜੀ ਤਾਂ ਬਹੁਤ ਕਰਦਾ ਹੁਣ। ਅਸਲ 'ਚ ਕੀ ਹੈ ਨਾ, ਹੋਰ ਕੁਝ ਨਹੀਂ, ਆਹ ਦਿਨਾਂ 'ਚ ਜਾ ਕੇ ਬੰਦੇ ਦਾ ਆਟੋਮੈਟਿਕਲੀ ਫੀਲ ਹੋਣ ਲੱਗ ਜਾਂਦਾ ਜਿਹੜੇ ਬਾਹਰ ਬੈਠੇ ਆ
ਜੀ ਲੱਗਣ ਦੇ ਹਟ ਗਿਆ ਤਾਂ ਹੁਣ ਤਾਂ।
ਕੈਨੇਡਾ ਜਿੰਨੇ ਵੀ ਵੀਰ ਰਹਿੰਦੇ ਆ, ਆਹ ਜਿਹੜੇ ਮਤਲਬ ਸ਼ਹੀਦੀ ਦਿਹਾੜੇ ਵੀ ਆ ਜਾਂਦੇ ਨਾ ਕੁਛ ਇਹਨਾਂ ਦੇ ਵਿੱਚ ਜਿਹੜੀ ਹਾਂ ਹਰੇਕ ਸਾਲ।
ਹਾਂ, ਇਹਨਾਂ ਚ ਆਉਂਦੇ ਆ ਹਰੇ ਹਨਾ, ਹਰੇਕ ਸਾਲ ਆਉਂਦੇ ਆ ਇਹ।
ਹਾਂ ਇਹ ਇਹ ਦਿਨ ਮਤਲਬ ਬੜੇ, ਇੱਕ ਦੀਵਾਲੀ ਦਾ ਤਿਉਹਾਰ ਹੋਇਆ ਬੰਦਾ ਬੜਾ ਮਿਸ।
ਪਿੱਛੇ ਦੋਹੇ ਕਵਰ ਹੋ ਜਾਂਦੇ ਆ ਬੰਦਾ ਦੋ ਤਿੰਨ।
ਹਾਂ ਇੱਕ ਆਹ ਦਿਹਾੜੇ ਜਿਹੜੇ ਚੱਲ ਰਹੇ ਹੈ ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ, ਇਹ ਦਿਨਾਂ ਨੂੰ ਬੰਦਾ ਬੜਾ ਮਿਸ ਕਰਦਾ ਉੱਥੇ ਬੈਠਾ। ਆ ਜਾਓ ਟਰਾਲੀ ਘੁਮਾ ਲਿਓ ਉਧਰ। ਹਾਂ
ਇੱਧਰ ਨੂੰ ਆ ਜਾ ਉੱਪਰ ਨੂੰ। ਕੱਢ ਦੇ ਇੱਥੇ ਹੀ ਮਾਰ ਪਿੱਛੇ ਟਪਾ ਦੇ।
ਹਾਂਜੀ ਇੱਧਰ ਗਿਆ ਨਹੀਂ ਕੋਈ ਵੀ, ਮੈਂ ਹੀ ਰਹਿ ਗਿਆ।
ਜਾਂ ਹੁਣ ਫਿਰ ਇੱਥੇ ਨਾ ਕਿੰਨੀ ਵੀ ਜਾਇਆ ਹਿੰਮਤ ਨਹੀਂ, ਤੂੰ ਹੀ ਰਹਿ ਗਿਆ, ਬਸ ਦੋ ਘਰ ਰਹਿ ਗਏ। ਜਾਂ ਚੱਲ ਜਾ।
ਆ ਕਟਾ ਦੀ ਲਓ ਜੀ, ਬਹੁਤ ਸੋਹਣੀ ਗ੍ਰਾਹੀ ਹੋ ਗਈ, ਕਣਕ ਦੀ ਗ੍ਰਾਹੀ ਦਾ ਕੰਮ ਨਿਬੜ ਗਿਆ। ਤੇ ਬਾਕੀ ਸੋਮਵਾਰ ਤੱਕ ਚੱਲਦੇ ਆ, ਹੁਣ ਰਾਜਪੁਰੇ ਨੂੰ ਲੈ ਕੇ ਜਾਵਾਂਗੇ ਕਣਕ ਰਾਜਪੁਰੇ। ਵਲੌਗ ਸਾਂਝਾ ਕਰਾਂਗੇ। ਸ਼ਨੀਵਾਰ ਦਾ ਜੀ, ਸ਼ਨੀਵਾਰ ਦਾ ਕਹਿ ਦੀ ਨਾ, ਸੋਮਵਾਰ ਦਾ ਕਹਿ ਦੀ ਸਾਰਿਆਂ ਨੂੰ।
ਹਾਂ ਹਾਂ।
ਬਸ ਸੋਮਵਾਰ ਨੂੰ ਚਲੋ ਵੀ ਰਾਜਪੁਰੇ ਨੂੰ ਫਿਰ। ਹੂੰ, ਚਲੋ ਭਾਈ ਚੁੱਪ ਰਹੋ, ਹੋ ਜਾਓ ਫ੍ਰੀ ਹੁਣ ਸਾਰੇ। ਹਾਂ ਹਾਂ, ਚਲ ਆਵੇਂ ਚੱਲੀ ਫਿਰ। ਜਿਹੜਾ ਨਵਾਂ ਸਵਰਾਜ ਹੈ ਉਹਦੀ ਆਵਾਜ਼ 'ਚ ਥੋੜਾ ਜਿਹਾ ਫਰਕ ਹੈ ਹਨਾ, ਆਵਾਜ਼ ਇਹਨਾਂ ਦੀ ਉਹ ਹੈ।
ਉਹ ਸਲਾਸਰ ਬਦਲੀ ਹੋਣੀ
ਹਾਂ, ਫਿਰ ਇੰਜਣ 'ਚ ਵੀ ਤਾਂ ਫਰਕ ਹੋਊਗਾ ਹਨਾ। ਓਕੇ।
ਆਪਾਂ ਨੇ ਪੈਰ ਘੁਮਾਤਾ, ਦੇਖੋ ਗੰਦਲਾ ਜਿਹਾ ਹੋ ਗਿਆ ਪਾਣੀ। ਹੁਣ ਇਹ ਸਾਰੀ ਮਿੱਟੀ ਬਹਿ ਜਾਣੀ, ਸਿਆੜ ਆਪਣਾ ਐਨ ਸਾਫ ਸੁਥਰਾ ਹੋ ਜਾਣਾ, ਹੁਣ ਪਾਣੀ ਉਤਰੀ ਜਾਣਾ। ਘੰਟੇ ਡੇਢ ਘੰਟੇ ਤੱਕ ਕਿੱਲਾ ਐਨ ਖਾਲੀ। ਤੇ ਕੱਲ੍ਹ ਤੇ ਇੱਧਰ ਇੱਧਰ ਸ਼ੁਰੂ ਕਰਾਂਗੇ। ਅੱਜ ਸ਼ੁਰੂ ਕਰਤਾ ਤਾਂ ਇੱਕ ਕੰਮ ਜਿਹਾ ਵੀ ਇੱਕ ਇੱਕ ਦੋ ਦੋ ਕਿੱਲੇ ਹਰੇਕ ਮੋਟਰ ਪਰ ਭਰ ਲਏ। ਕੱਲ੍ਹ ਤੇ ਆਪਾਂ ਨੇ ਸਾਰੀ ਭਰ ਦੇਣੀ ਕਣਕ, ਜਿੰਨਾ ਜਿੰਨਾ ਜਿੱਥੇ ਜਿੱਥੇ ਮੋਟਰਾਂ ਚਲਾਉਣੀਆਂ। ਆਹ ਦੇਖ ਲਓ, ਨੰਗੇ ਪੈਰ ਆ, ਤੁਰ ਨਹੀਂ ਹੋ ਰਿਹਾ ਡੋਲਪਰ ਨੂੰ, ਇੰਨੇ ਸਾਡੀ ਮਿੱਟੀ ਕੈੜੀ ਆ। ਲਓ ਜੀ, ਦੂਈ ਮੋਟਰ ਤੇ ਆ ਗਏ, ਉਹ ਵੀ ਚੱਲ ਰਹੀ ਆ ਆਪਣੀ, ਆ ਵੀ ਰਾਣੀ ਚੱਲ ਰਹੀ ਆ। ਇਹਦਾ ਇਹਦੇ 'ਚ ਛੱਡਿਆ ਵਾ ਪਾਣੀ, ਉਹ ਪਰਲਾ ਦਵਾੜਾ ਭਰ ਕੇ ਉੱਧਰ ਨੱਕਾ ਖੋਲਤਾ। ਇਹ ਬੰਦ ਹੋ ਗਈ, ਪਤਾ ਨਹੀਂ ਇਹਨੂੰ ਕਿਆ ਹੋਇਆ, ਦੇਖੀਏ ਮਾੜਾ ਜਿਹਾ।
ਹਾਂਜੀ ਵੀਰੋ, ਅੱਜ ਆਪਾਂ ਨੇ ਕਣਕ ਨੂੰ ਪਾਣੀ ਸ਼ੁਰੂ ਕਰਤਾ, ਚਾਰ ਪੰਜ ਮੋਟਰਾਂ ਚਲਾਈਆਂ ਹੋਈਆਂ। ਤੇ ਬਹੁਤ ਵੀਰ ਕਮੈਂਟ ਕਰਕੇ ਪੁੱਛਦੇ ਆ ਵੀ ਕਿਉਂਕਿ ਬਾਈ ਆਹ ਕਿਆ ਕਰਿਆ ਵਾ ਹੁੰਦਾ ਜਿਹੜਾ ਤੁਸੀਂ ਖੇਤ ਦੇ ਵਿੱਚ ਔਲੀ ਜੀ ਕੱਢ ਦਿੰਦੇ ਆ। ਇਹਨੂੰ ਬਾਈ ਅਸੀਂ ਸਿਆੜ ਕਹਿੰਦੇ ਆ। ਤੇ ਇਹਦਾ ਸਭ ਤੋਂ ਬੜਾ ਫਾਇਦਾ ਸਾਨੂੰ ਤੁਹਾਨੂੰ ਦਿਖਾਉਣਾ ਮੈਂ ਪਾਣੀ ਤਾਰਨ 'ਚ ਹੁੰਦਾ। ਹੁਣ ਜਿਵੇਂ ਆਪਾਂ ਨੇ ਪਾਣੀ ਤਾਂ ਲਾ ਕੇ ਉਹ ਦੇਖੋ ਮੋਟਰ ਬੰਦ ਕਰਤੀ ਤੇ ਉਹ ਖੂਹ ਆ, ਖੂਹ 'ਚ ਨੂੰ ਨੱਕਾ ਖੋਲਤਾ ਤੇ ਇਹਦੇ 'ਚ ਹੁਣ ਪੈਰ ਘੁਮਾ ਦੇਣਾ ਇੱਕ ਵਾਰੀ ਇੱਕਣਾ ਪੈਰ ਘੁਮਾ ਕੇ ਤੇ ਸਾਰਾ ਸਾਫ਼ ਹੋ ਜਾਣਾ। ਜਿਹੜੀ ਮਾੜੀ ਮੋਟੀ ਮਿੱਟੀ ਹੁੰਦੀ ਹੈ ਵਿੱਚੋਂ ਕੱਢ ਦਿੰਦੇ ਆ। ਤੇ ਐਂ ਤਾਂ ਵੈਸੇ ਮਿੱਟੀ ਹੁੰਦੀ ਵੀ ਨਹੀਂ, ਜਿਹੜੀ ਮਾੜੀ ਮੋਟੀ ਹੁੰਦੀ ਆ ਉਹ ਚਲੋ ਬਹਿ ਜਾਂਦੀ ਆ ਥੱਲੇ ਜਾਂ ਨਿਕਲ ਜਾਂਦੀ ਆ। ਤੇ ਆਪਾਂ ਨੇ ਹੁਣ ਉਹ ਸਾਰਾ ਪਾਣੀ ਉਤਰ ਜਾਣਾ ਇਹਦਾ ਥੱਲੇ, ਖੂਹ 'ਚ ਚਲੇ ਜਾਣਾ ਦੁਬਾਰੇ। ਤੇ ਖੇਤ ਜਦੀ ਖਾਲੀ, ਕਣਕ ਨੂੰ ਜਮਾਂ ਫਰਕ ਨਹੀਂ ਪੈਂਦਾ ਵੀ ਹਾਂ ਪਾਣੀ ਲੱਗਿਆ ਜਾਂ ਨਹੀਂ ਲੱਗਿਆ। ਆ ਜਿਵੇਂ ਹੁਣ ਆਹ ਮਿੱਟੀ ਗਿਰੀ ਵੀ ਆ ਵਿੱਚ ਤੇ ਆਪਣੇ ਆਹ ਕੱਢ ਲੈਣੀ ਹੁੰਦੀ ਇੰਨੀ ਕੁ, ਬਸ ਨੂੰ ਰੋਲ ਕੇ ਦੇਣਾ ਪਾਣੀ ਚੱਲ ਪਵੇ, ਜਿਹੜਾ ਖੜਾ ਉਹ ਚੱਲ ਪੈਣਾ। ਚਲੋ ਬਾਈ ਇੰਨਾ ਕੁ ਉਹ ਹੁੰਦਾ ਇਹਦਾ। ਹਰੇਕ ਤੁਹਾਨੂੰ ਉਰੇ ਖੂਹੀਆਂ ਮਿਲਣਗੀਆਂ, ਜਿਵੇਂ ਹੁਣ ਆਹ ਖੂਹ ਆ ਉਰੇ ਆ, ਇਹਨੇ ਵੀ ਸਿਆੜ ਮਾਰਿਆ ਵਾ। ਜਾਣੀ ਕਿ ਖੇਤ ਜਦੀ ਸਾਨੂੰ ਖਾਲੀ ਕਰਨੇ ਪੈਂਦੇ ਆ ਨਾਲ ਦੀ ਨਾਲ। ਤੇ ਇੱਧਰ ਆਪਣੇ ਆਲੂ ਆਲੂ ਸੋਹਣੇ ਵਧੀਆ ਹੋ ਗਏ। ਕਰਦਾ ਹੁਣ ਇਹਦੇ ਪਰ ਇੱਕ ਅੱਧੀ ਸਪਰੇਅ ਹੋਰ, ਜਨਵਰੀ ਚ ਪੱਟਾਂਗੇ ਇਹਨਾਂ ਨੂੰ ਆਪਾਂ। ਉੱਧਰ ਭਾਗਾ ਚੱਲ ਲੱਗਿਆ ਵਾ ਸਾਫ ਸਫਾਈ ਕਰਨ। ਉਹ ਦੇਖੋ ਨੱਕਾ ਚੱਲ ਰਿਹਾ ਪੂਰਾ, ਉਹ ਨੱਕਾ ਖੋਲਿਆ ਵਾ ਖੂਹ ਚ ਨੂੰ, ਸਾਰਾ ਪਾਣੀ ਖੂਹ ਚ ਉਤਰ ਜਾਣਾ ਤੇ ਖੇਤ ਐਨ ਨੀਟ ਐਂਡ ਕਲੀਨ, ਕੋਈ ਇਹਨੂੰ ਕਣਕ ਨੂੰ ਫਰਕ ਨਹੀਂ ਪੈਣਾ, ਕੋਈ ਕੁਛ ਨਹੀਂ ਹੋਣਾ। ਆ ਪੂਰਾ ਨੱਕਾ ਚੱਲ ਰਿਹਾ ਖੂਹ ਚ ਨੂੰ।
ਆਹ ਖੂਹ ਆ ਪੁਰਾਣਾ ਆਪਣਾ, ਉਹ ਚੱਲ ਰਿਹਾ ਬੋਰ, ਸਾਰਾ ਪਾਣੀ ਖੂਹ 'ਚ ਉਤਾਰ ਦੇਣਾ। ਥੱਲੇ ਫਿਲਟਰ ਲੱਗੇ ਵੇ ਆ, ਮਿੱਟੀ ਜਮਾ ਨਹੀਂ ਜਾਂਦੀ। ਦੇਖੋ ਕਿਵੇਂ ਜਾ ਰਿਹਾ ਪਾਣੀ। ਮੋਮੋ ਜੀ ਕਰੀ ਆਪਾਂ ਸਾਰੇ ਖੇਤਾਂ 'ਚ ਤੇ ਰਿਜ਼ਲਟ ਦੇਖਦੇ ਆ ਕਿਆ ਇਹ ਪਾਣੀ ਲੱਗ ਗਿਆ। ਮੈਨੂੰ ਤਾਂ ਕਹੀ ਜਾਂਦੇ ਆ ਮੁੰਡੇ ਜਿਨ੍ਹਾਂ ਨਾਲ ਜਿਨ੍ਹਾਂ ਨੇ ਪਿਛਲੀ ਵਾਰੀ ਕਰੀ ਤੀ ਵੀ ਵਧੀਆ ਰਿਜ਼ਲਟ, ਗੁੱਲੀ ਡੰਡਾ ਮਾਰ ਦਿੰਦੀ ਆ ਸਾਰਾ, ਕਣਕ ਨੂੰ ਫਰਕ ਨਹੀਂ ਪੈਂਦਾ। ਮੈਂ ਤਾਂ ਬੜੇ ਟਾਇਰਾਂ ਨਾਲੇ ਕਰੀ ਆ ਸਪਰੇਅ, ਦੇਖੋ ਕਿਤੇ ਨਹੀਂ ਪਤਾ ਲੱਗਦਾ ਵੀ ਟਰੈਕਟਰ ਕਿੱਥੇ ਨੂੰ ਲੰਘਿਆ ਕਿੱਥੇ ਨੂੰ ਨਹੀਂ। ਇੱਧਰ ਭਾਗ ਵੀਰ
ਕਰਤੀ ਹੈ ਸਫਾਈ ਯਾਰ, ਸਫਾਈ ਕਰਤੀ ਯਾਰ।
ਕਿਵੇਂ ਚਾਚਾ? ਕਰਦੇ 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 ਤੇ ਚੱਕੇ ਪਏ ਆ ਸਫਾਈ ਸਫਾਈ ਵਾਲੇ।
ਤੇ ਲਾਵਾਂਗੇ ਕੁਛ ਸਬਜ਼ੀਆਂ ਸੁਬਜ਼ੀਆਂ ਵਾਧੂ ਲਾਤੀਆਂ ਸੀ ਮੱਕੀਆਂ,
ਹਾਂ
ਭਿੰਡੀਆਂ ਭੁੰਡੀਆਂ ਹੋਰ।
ਉਹ ਉੱਥੇ ਨਾ ਹੁਣ ਐਨ ਖੁਰਚ ਕੇ ਜਿਹਨ ਬਣਾ ਦੇ ਉਹਨੂੰ ਸਾਫ,
ਉਹ ਤਾਂ ਉਹ ਤਾਂ ਨਾ ਰੋਟੀ ਰਾਟੀ ਚੱਕ ਕੇ ਨਾ ਰੋਟਾਵੀਟਰ ਮਰਾ ਦੇਣਾ ਫੌਜੀ ਤੇ।
ਰੜਕਾ ਰੁੜਕਾ ਲਾ ਕੇ ਐਨ ਬਣਾ ਦੇ। ਨਾ ਨਾ ਉਹਦੇ ਪਰ ਨਹੀਂ ਮਰਾਉਣਾ, ਉੱਥੇ ਨਹੀਂ ਲਾਉਣਾ ਕੁਛ ਵੀ, ਉਹ ਤਾਂ ਸਾਫ ਸੁਥਰਾ ਹੀ ਰੱਖਣਾ।
ਕਿਉਂ ਸਾਫ ਹੀ ਕਹਿਣਾ ਮੈਂ, ਸਾਫ ਜਾ ਹੋ ਜਾਊਗਾ ਸਾਫ।
ਹਾਂ ਪੈਪ ਵਿਛਾ ਲਾ ਆਲੂਆਂ ਨੂੰ ਜਿਹੜੇ ਉਹ ਪਰਲੇ ਭਰਨੇ ਤੇ।
ਉਹ ਕਿਹੜੇ ਆ ਗਏ?
ਪਾਪਾ ਜੀ ਦੇ ਨਾਲ ਰਿਸ਼ਤੇਦਾਰ ਆ ਰਿਹਾ ਕੋਈ। ਅੱਛਾ ਅਮਨਦੀਪ ਵੀਰਾ।
ਉਹ ਡੱਕੇ ਸਾਰੇ ਉੱਧਰ ਰੱਖੇ ਜਾਂਦੇ ਯਾਰ, ਉਹ ਉੱਤੇ ਪਾਸੇ ਲੈ ਜਾ ਕੇ ਇੱਥੇ ਰੱਖਿਆ ਪਰ।